ਬੁੱਧਵਾਰ ਦੇ ਦਿਨ ਇਹ 14 ਕੰਮ ਕਦੇ ਨਾ ਕਰਨਾ, ਨਹੀਂ ਤਾਂ ਹੋ ਜਾਓਗੇ ਕੰਗਾਲ। ਹਿੰਦੂ ਧਰਮ 'ਚ ਹਫ਼ਤੇ ਦਾ ਹਰ ਦਿਨ ਕਿਸੇ ਨਾ ਕਿਸੇ ਦੇਵੀ ਦੇਵਤਾ ਨੂੰ ਸਮਰਪਿਤ ਹੈ। ਜਿਵੇਂ ਸੋਮਵਾਰ ਦਾ ਦਿਨ ਸ਼ਿਵ ਜੀ ਨੂੰ, ਮੰਗਲਵਾਰ ਦਾ ਦਿਨ ਸੰਕਟ ਮੋਚਨ ਹਨੁਮਾਨ ਜੀ ਨੂੰ ਤੇ ਠੀਕ ਉਸੇ ਤਰ੍ਹਾਂ ਬੁੱਧਵਾਰ ਦਾ ਦਿਨ ਬੁੱਧ ਗ੍ਰਹਿ ਤੇ ਗਣੇਸ਼ ਜੀ ਨੂੰ ਸਮਰਪਿਤ ਹੈ। ਕਿਹਾ ਜਾਂਦਾ ਹੈ ਕਿ ਜੇਕਰ ਇਸ ਦਿਨ ਗਣੇਸ਼ ਜੀ ਦੀ ਪੂਰੇ ਵਿਧੀ ਵਿਧਾਨ ਨਾਲ ਪੂਜਾ ਕੀਤੀ ਜਾਵੇ ਤਾਂ ਗਣਪਤੀ ਭਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ ਤੇ ਮਨ ਚਾਹਿਆ ਵਰਦਾਨ ਵੀ ਦਿੰਦੇ ਹਨ। ਇਸ ਦਿਨ ਨੂੰ ਲੈ ਕੇ ਧਰਮ ਸ਼ਾਸਤਰਾਂ 'ਚ ਕੋਈ ਨਿਯਮ ਦੱਸੇ ਗਏ ਹਨ, ਜਿਨ੍ਹਾਂ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ। ਪਰ ਕਈ ਵਾਰ ਲੋਕਾਂ ਨੂੰ ਇਹਨਾਂ ਨਿਯਮਾਂ ਦਾ ਪਤਾ ਨਹੀਂ ਹੁੰਦਾ ਤੇ ਜਾਣੇ ਅਣਜਾਣੇ ਉਹ ਇਸ ਦਿਨ ਕਈ ਗਲਤੀਆਂ ਕਰ ਦਿੰਦੇ ਹਨ, ਜਿਸ ਦੀ ਵਜ੍ਹਾ ਨਾਲ ਪੂਰੇ ਪਰਿਵਾਰ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੰਨਾ ਹੀ ਨਹੀਂ, ਇਹਨਾਂ ਗਲਤੀਆਂ ਕਰਕੇ ਬੁੱਧ ਗ੍ਰਹਿ ਦਾ ਅਸ਼ੁਭ ਫਲ ਵੀ ਪਰਿਵਾਰ ਤੇ ਪੈਂਦਾ ਹੈ। ਤਾਂ ਚਲੋ ਜਾਣਦੇ ਹਾਂ ਕਿ ਬੁੱਧਵਾਰ ਦੇ ਦਿਨ ਕਿਹੜੇ ਕੰਮ ਕਰਨ ਤੋਂ ਬਚਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਲਿਕ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਜੋਤਿਸ਼ ਸ਼ਾਸਤਰ ਅਨੁਸਾਰ ਬੁੱਧਵਾਰ ਦੇ ਦਿਨ ਪੱਛਮ ਦਿਸ਼ਾ ਵੱਲ ਯਾਤਰਾ ਨਹੀਂ ਕਰਨੀ ਚਾਹੀਦੀ। ਜੋਤਿਸ਼ ਸ਼ਾਸਤਰ 'ਚ ਇਸ ਨੂੰ ਅਸ਼ੁਭ ਮੰਨਿਆ ਗਿਆ ਹੈ। ਜੇਕਰ ਯਾਤਰਾ ਕਰਨੀ ਬਹੁਤ ਜ਼ਰੂਰੀ ਹੋਵੇ ਤਾਂ ਤਿਲ ਜਾਂ ਧਨੀਆ ਖਾ ਕੇ ਹੀ ਘਰੋਂ ਨਿਕਲੋ। ਨੰਬਰ 2, ਬੁੱਧਵਾਰ ਦੇ ਦਿਨ ਕਾਲੇ ਰੰਗ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਸ਼ਾਸਤਰਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਇਸ ਦਿਨ ਕਾਲੇ ਕੱਪੜੇ ਪਾਉਣ ਨਾਲ ਵਿਆਹੁਤਾ ਜੀਵਨ ਤੇ ਬੁਰਾ ਅਸਰ ਪੈਂਦਾ ਹੈ। ਇਸ ਨਾਲ ਪਤੀ ਪਤਨੀ ਦੇ ਰਿਸ਼ਤਿਆਂ 'ਚ ਤਣਾਅ ਤੇ ਵਿਵਾਦ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਨੰਬਰ 3, ਇਸ ਦਿਨ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਤੁਸੀਂ ਕਿਸੇ ਔਰਤ ਦਾ ਅਪਮਾਨ ਨਾ ਕਰੋ। ਮਾਨਤਾ ਹੈ ਕਿ ਬੁੱਧਵਾਰ ਨੂੰ ਕਿਸੇ ਵੀ ਕੁੜੀ ਔਰਤ ਦਾ ਅਪਮਾਨ ਕਰਨ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਇਸ ਦੇ ਨਤੀਜੇ ਵਜੋਂ ਤੁਹਾਡੇ ਘਰ 'ਚ ਆਰਥਿਕ ਸੰਕਟ ਪੈਦਾ ਹੋ ਸਕਦਾ ਹੈ। ਨੰਬਰ 4, ਸ਼ਾਸਤਰਾਂ ਦੇ ਅਨੁਸਾਰ ਬੁੱਧਵਾਰ ਦੇ ਦਿਨ ਦੁੱਧ ਨਾਲ ਬਣੀਆਂ ਚੀਜ਼ਾਂ ਬਣਾਉਣ ਤੋਂ ਬਚਣਾ ਚਾਹੀਦਾ ਹੈ। ਖੀਰ, ਰਬੜੀ ਵਰਗੇ ਖਾਣ ਵਾਲੇ ਪਦਾਰਥਾਂ ਨੂੰ ਇਸ ਦਿਨ ਤਿਆਰ ਕਰਨਾ ਅਸ਼ੁਭ ਮੰਨਿਆ ਗਿਆ ਹੈ। ਨੰਬਰ 5, ਜੇਕਰ ਬੁੱਧਵਾਰ ਦੇ ਦਿਨ ਤੁਹਾਨੂੰ ਕੋਈ ਕਿੰਨਰ ਰਸਤੇ ਵਿੱਚ ਮਿਲ ਜਾਵੇ ਤਾਂ ਉਸ ਨੂੰ ਖਾਲੀ ਹੱਥ ਨਾ ਜਾਣ ਦਿਓ, ਕੁਝ ਨਾ ਕੁਝ ਜ਼ਰੂਰ ਦਾਨ ਕਰੋ। ਜੋਤਿਸ਼ ਸ਼ਾਸਤਰ 'ਚ ਬੁੱਧ ਗ੍ਰਹਿ ਨੂੰ ਨਪੁੰਸਕ ਗ੍ਰਹਿ ਕਿਹਾ ਜਾਂਦਾ ਹੈ। ਇਸ ਲਈ ਕਿੰਨਰ ਦਾ ਮਿਲਣਾ ਸ਼ੁਭ ਸੰਯੋਗ ਮੰਨਿਆ ਜਾਂਦਾ ਹੈ।
ਨੰਬਰ 6, ਬੁੱਧਵਾਰ ਦੇ ਦਿਨ ਵਾਲਾਂ ਨਾਲ ਸੰਬੰਧਿਤ ਕੋਈ ਵੀ ਚੀਜ਼ ਨਾ ਖਰੀਦੋ, ਜਿਵੇਂ ਤੇਲ, ਕੰਘਾ, ਸਾਬਣ, ਹੇਅਰ ਡਰਾਇਰ ਆਦਿ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਬੁੱਧ ਗ੍ਰਹਿ ਅਸ਼ੁਭ ਹੋ ਸਕਦਾ ਹੈ। ਇਸ ਦਿਨ ਟੂਥਬ੍ਰਸ਼ ਖਰੀਦਣ ਤੋਂ ਵੀ ਬਚਣਾ ਚਾਹੀਦਾ ਹੈ। ਨੰਬਰ 7, ਬੁੱਧਵਾਰ ਦੇ ਦਿਨ ਪੈਸਿਆਂ ਨਾਲ ਜੁੜਿਆ ਕੋਈ ਵੀ ਲੈਣ ਦੇਣ ਨਹੀਂ ਕਰਨਾ ਚਾਹੀਦਾ। ਜੋਤਿਸ਼ ਦੀ ਮਾਨਤਾ ਹੈ ਕਿ ਇਸ ਦਿਨ ਕਿਸੇ ਨੂੰ ਵੀ ਉਧਾਰ ਦੇਣਾ ਜਾਂ ਕਿਸੇ ਤੋਂ ਉਧਾਰ ਲੈਣਾ ਸਹੀ ਨਹੀਂ ਮੰਨਿਆ ਜਾਂਦਾ। ਇਸ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਬੁੱਧਵਾਰ ਨੂੰ ਨਾ ਤਾਂ ਉਧਾਰ ਲਓ ਤੇ ਨਾ ਉਧਾਰ ਦਿਓ। ਨੰਬਰ 8, ਜੇਕਰ ਬੁੱਧਵਾਰ ਦੇ ਦਿਨ ਤੁਹਾਡੇ ਘਰ 'ਚ ਕੋਈ ਗਰੀਬ ਜਾਂ ਗਾਂ ਆਵੇ ਤਾਂ ਉਸਨੂੰ ਭਜਾਉਣਾ ਨਹੀਂ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਬੁੱਧ ਗ੍ਰਹਿ ਤੇ ਪ੍ਰਤੀਕੂਲ ਪ੍ਰਭਾਵ ਪੈ ਸਕਦਾ ਹੈ। ਇਸ ਦੀ ਬਜਾਏ ਗਰੀਬ ਨੂੰ ਭੋਜਨ ਦਿਓ ਤੇ ਗਾਂ ਨੂੰ ਰੋਟੀ, ਘਾਹ ਜਾਂ ਪਾਲਕ ਖਵਾਓ। ਨੰਬਰ 9, ਬੁੱਧਵਾਰ ਦੇ ਦਿਨ ਭੈਣ, ਧੀ, ਭਾਂਜੀ ਜਾਂ ਭਤੀਜੀ ਨਾਲ ਬੁਰਾ ਵਰਤਾਵ ਨਾ ਕਰੋ ਤੇ ਉਹਨਾਂ ਤੇ ਹੱਥ ਵੀ ਨਾ ਚੁੱਕੋ। ਇਸ ਦਿਨ ਉਹਨਾਂ ਦੀਆਂ ਛੋਟੀਆਂ-ਮੋਟੀਆਂ ਗਲਤੀਆਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪਰਿਵਾਰ 'ਚ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 10, ਬੁੱਧਵਾਰ ਦੇ ਦਿਨ ਕਿਸੇ ਵੀ ਔਰਤ ਜਾਂ ਕੁੜੀ ਨੂੰ ਸਿਰ ਨਹੀਂ ਧੋਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਔਰਤ ਦੀ ਸਿਹਤ ਵਿਗੜ ਸਕਦੀ ਹੈ ਜਾਂ ਉਸਦੇ ਸਾਹਮਣੇ ਕੋਈ ਕਸ਼ਟ ਆ ਸਕਦਾ ਹੈ। ਨੰਬਰ 11, ਕੁਝ ਲੋਕ ਪਾਨ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਹਨ, ਪਰ ਬੁੱਧਵਾਰ ਦੇ ਦਿਨ ਪਾਨ ਨਾ ਖਾਓ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਧਨ ਹਾਨੀ ਹੁੰਦੀ ਹੈ ਤੇ ਤੁਹਾਡੀ ਆਰਥਿਕ ਸਥਿਤੀ ਖਰਾਬ ਹੋ ਜਾਂਦੀ ਹੈ। ਨੰਬਰ 12, ਬੁੱਧਵਾਰ ਨੂੰ ਹਰੀਆਂ ਚੀਜ਼ਾਂ ਨਾ ਖਾਓ, ਕਿਉਂਕਿ ਹਰੀ ਸਬਜ਼ੀ ਦਾ ਸੰਬੰਧ ਬੁੱਧ ਗ੍ਰਹਿ ਨਾਲ ਹੁੰਦਾ ਹੈ। ਇਸ ਲਈ ਇਸ ਦਿਨ ਹਰੀਆਂ ਸਬਜ਼ੀਆਂ ਜਿਵੇਂ ਹਰਾ ਧਨੀਆ, ਪਾਲਕ ਤੇ ਮੂੰਗੀ ਦੀ ਦਾਲ ਬਣਾ ਕੇ ਖਾਣ ਤੋਂ ਬਚਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਤੇ ਬੁੱਧ ਦਾ ਦੋਸ਼ ਲੱਗ ਸਕਦਾ ਹੈ ਤੇ ਪਰਿਵਾਰ ਤੇ ਸੰਕਟ ਆ ਸਕਦਾ ਹੈ। ਇਸ ਤੋਂ ਇਲਾਵਾ ਬੁੱਧਵਾਰ ਦੇ ਦਿਨ ਰਸੋਈ ਨਾਲ ਜੁੜੀਆਂ ਕੋਈ ਵੀ ਸਮਾਨ ਜਿਵੇਂ ਹਰੀ ਮਿਰਚ, ਹਰਾ ਧਨੀਆ, ਪਾਲਕ, ਹਰੀ ਦਾਲ ਨਹੀਂ ਖਰੀਦਣੀ ਚਾਹੀਦੀ। ਬੁੱਧ ਗ੍ਰਹਿ ਨੂੰ ਹਰੇ ਰੰਗ ਨਾਲ ਜੋੜਿਆ ਜਾਂਦਾ ਹੈ ਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਤੇ ਖਰੀਦਦਾਰੀ ਕਰਨ ਨਾਲ ਬੁੱਧ ਗ੍ਰਹਿ ਦੀ ਸਥਿਤੀ ਕਮਜ਼ੋਰ ਹੋ ਜਾਂਦੀ ਹੈ।
ਨੰਬਰ 13, ਬੁੱਧਵਾਰ ਦੇ ਦਿਨ ਭੁੱਲ ਕੇ ਵੀ ਕਿਸੇ ਹਾਥੀ ਨੂੰ ਨੁਕਸਾਨ ਨਾ ਪਹੁੰਚਾਓ, ਨਹੀਂ ਤਾਂ ਭਗਵਾਨ ਗਣੇਸ਼ ਦੇ ਕਹਿਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਨਾਲ ਤੁਹਾਡੀ ਜ਼ਿੰਦਗੀ 'ਚ ਨਵੀਆਂ-ਨਵੀਆਂ ਮੁਸ਼ਕਲਾਂ ਆਉਣ ਲੱਗਦੀਆਂ ਹਨ। ਇਸ ਤੋਂ ਇਲਾਵਾ ਪੂਜਾ ਪਾਠ 'ਚ ਚੌਲਾਂ ਨੂੰ ਬਹੁਤ ਪਵਿੱਤਰ ਮੰਨਿਆ ਗਿਆ ਹੈ, ਪਰ ਭਗਵਾਨ ਗਣੇਸ਼ ਨੂੰ ਸੁੱਕੇ ਚਾਵਲ ਚੜਾਉਣਾ ਸ਼ੁਭ ਨਹੀਂ ਹੁੰਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਵੱਧ ਸਕਦੀਆਂ ਹਨ। ਨੰਬਰ 14, ਬੁੱਧਵਾਰ ਦੇ ਦਿਨ ਧੀ ਨੂੰ ਵਿਦਾ ਕਰਨਾ ਤੁਹਾਡੇ ਤੇ ਤੁਹਾਡੀ ਧੀ ਲਈ ਬਹੁਤ ਦੁਖਦਾਈ ਹੋ ਸਕਦਾ ਹੈ। ਜੇਕਰ ਤੁਹਾਡੀ ਧੀ ਦੀ ਬੁੱਧ ਗ੍ਰਹਿ ਦੀ ਦਸ਼ਾ ਖਰਾਬ ਹੋਵੇ ਤਾਂ ਇਸ ਦਿਨ ਉਸ ਨੂੰ ਸਹੁਰੇ ਘਰ ਲਈ ਵਿਦਾ ਕਰਨ ਤੋਂ ਬਚੋ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਬੁੱਧਵਾਰ ਨੂੰ ਵਿਦਾਈ ਕਰਨ ਨਾਲ ਰਸਤੇ ਵਿੱਚ ਦੁਰਘਟਨਾ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਇੰਨਾ ਹੀ ਨਹੀਂ, ਤੁਹਾਡੀ ਧੀ ਦਾ ਆਪਣੇ ਸਹੁਰਿਆਂ ਨਾਲ ਸੰਬੰਧ ਵੀ ਵਿਗੜ ਸਕਦਾ ਹੈ। ਬੁੱਧਵਾਰ ਨੂੰ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਹਨ। ਨੰਬਰ 1, ਜੋਤਿਸ਼ ਸ਼ਾਸਤਰ ਅਨੁਸਾਰ ਬੁੱਧਵਾਰ ਦੇ ਦਿਨ ਮਾਂ ਦੁਰਗਾ ਦਾ ਧਿਆਨ ਕਰਦੇ ਹੋਏ ਦੁਰਗਾ ਸਪਤਸ਼ਤੀ ਦਾ ਪਾਠ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਅਨਿਸ਼ਟ ਨਹੀਂ ਹੁੰਦਾ ਤੇ ਪਰਿਵਾਰ 'ਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਕਿਹਾ ਜਾਂਦਾ ਹੈ ਕਿ ਬੁੱਧਵਾਰ ਨੂੰ ਦੁਰਗਾ ਸਪਤਸ਼ਤੀ ਦਾ ਪਾਠ ਕਰਨ ਨਾਲ ਉਸ ਦਾ ਪੁੰਨ ਫਲ ਪਾਠ ਦੇ ਬਰਾਬਰ ਹੁੰਦਾ ਹੈ। ਨੰਬਰ 2, ਬੁੱਧਵਾਰ ਦੇ ਦਿਨ ਹਰੀ ਮੂੰਗੀ ਦੀ ਦਾਲ ਦਾ ਦਾਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਕੁੰਡਲੀ 'ਚ ਬੁੱਧ ਗ੍ਰਹਿ ਦੀ ਸਥਿਤੀ ਮਜ਼ਬੂਤ ਹੁੰਦੀ ਹੈ ਤੇ ਭਗਵਾਨ ਗਣੇਸ਼ ਤੇ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਸ਼ਿਵਲਿੰਗ ਤੇ ਵੀ ਹਰੀ ਮੂੰਗੀ ਦਾਲ ਅਰਪਿਤ ਕਰਨ ਨਾਲ ਲਾਭ ਮਿਲਦਾ ਹੈ। ਨੰਬਰ 3, ਜੇਕਰ ਤੁਸੀਂ ਆਰਥਿਕ ਮੁਸ਼ਕਲਾਂ ਜਾਂ ਕਰਜ਼ ਤੋਂ ਪਰੇਸ਼ਾਨ ਹੋ ਤਾਂ ਹਰੇਕ ਬੁੱਧਵਾਰ ਨੂੰ ਰਿਣਹਰਤਾ ਗਣੇਸ਼ ਸਤੋਤਰ ਦਾ ਪਾਠ ਕਰੋ। ਇਸ ਤਰ੍ਹਾਂ ਕਰਨ ਨਾਲ ਭਗਵਾਨ ਗਣੇਸ਼ ਦਾ ਆਸ਼ੀਰਵਾਦ ਮਿਲਦਾ ਹੈ ਤੇ ਜ਼ਿੰਦਗੀ 'ਚ ਤਰੱਕੀ ਦੇ ਰਸਤੇ ਖੁੱਲ੍ਹ ਜਾਂਦੇ ਹਨ। ਹੌਲੀ-ਹੌਲੀ ਸੁੱਖ ਖੁਸ਼ਹਾਲੀ ਆਉਂਦੀ ਹੈ ਤੇ ਮੁਸ਼ਕਲਾਂ ਵੀ ਦੂਰ ਹੋ ਜਾਂਦੀਆਂ ਹਨ। ਧਿਆਨ ਰੱਖੋ, ਪਾਠ ਤੋਂ ਬਾਅਦ ਭਗਵਾਨ ਗਣੇਸ਼ ਜੀ ਦੀ ਆਰਤੀ ਜ਼ਰੂਰ ਕਰੋ। ਨੰਬਰ 4, ਹਰੇਕ ਬੁੱਧਵਾਰ ਨੂੰ ਭਗਵਾਨ ਗਣੇਸ਼ ਨੂੰ ਸ਼ੰਮੀ ਦੇ ਪੱਤੇ ਤੇ ਦੁਰਵਾ ਅਰਪਿਤ ਕਰਨਾ ਚਾਹੀਦਾ ਹੈ। ਜੇਕਰ ਸ਼ੰਮੀ ਦੇ ਪੱਤੇ ਨਾ ਮਿਲਣ ਤਾਂ ਸਿਰਫ ਦੁਰਵਾ ਚੜਾ ਸਕਦੇ ਹੋ। ਦੁਰਵਾ ਅਰਪਿਤ ਕਰਦੇ ਸਮੇਂ ਧਿਆਨ ਰੱਖੋ ਕਿ 21 ਦੁਰਵਾ ਦੀ ਇੱਕ ਗੰਢ ਬਣਾਈ ਜਾਂਦੀ ਹੈ। ਇਸ ਤਰ੍ਹਾਂ 21 ਦੁਰਵਾ ਦੀਆਂ ਗੰਢਾਂ ਗਣੇਸ਼ ਜੀ ਦੇ ਮੱਥੇ ਤੇ ਚੜਾਈਆਂ ਜਾਂਦੀਆਂ ਹਨ। ਦੁਰਵਾ ਅਰਪਿਤ ਕਰਨ ਨਾਲ ਭਗਵਾਨ ਗਣੇਸ਼ ਛੇਤੀ ਖੁਸ਼ ਹੁੰਦੇ ਹਨ ਤੇ ਕਈ ਸੰਸਾਰਿਕ ਕਾਮਨਾਵਾਂ ਪੂਰੀਆਂ ਕਰਦੇ ਹਨ।
ਨੰਬਰ 5, ਬੁੱਧਵਾਰ ਦੇ ਦਿਨ ਗਾਂ ਨੂੰ ਹਰੀ ਘਾਹ ਜਾਂ ਪਾਲਕ ਜ਼ਰੂਰ ਖਵਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ 33 ਕਰੋੜ ਦੇਵੀ ਦੇਵਤਾਵਾਂ ਦਾ ਆਸ਼ੀਰਵਾਦ ਮਿਲਦਾ ਹੈ ਤੇ ਗ੍ਰਹਿ ਦੋਸ਼ ਦੀ ਪੀੜਾ ਵੀ ਦੂਰ ਹੋ ਜਾਂਦੀ ਹੈ। ਪਰ ਧਿਆਨ ਰਹੇ ਕਿ ਗਾਂ ਨੂੰ ਪਾਲਕ ਘੱਟੋ ਘੱਟ 3 ਮਹੀਨੇ ਤੱਕ ਨਿਯਮਿਤ ਰੂਪ ਨਾਲ ਖਵਾਓ। ਇਸ ਤੋਂ ਬਾਅਦ ਤੁਹਾਨੂੰ ਫਲ ਮਿਲਣਾ ਸ਼ੁਰੂ ਹੋ ਜਾਵੇਗਾ। ਗਾਂ ਨੂੰ ਭੋਜਨ ਕਰਵਾਉਣ ਨਾਲ ਜ਼ਿੰਦਗੀ ਦੇ ਸਾਰੇ ਕਸ਼ਟ ਹੌਲੀ-ਹੌਲੀ ਦੂਰ ਹੋਣ ਲੱਗਦੇ ਹਨ। ਨੰਬਰ 6, ਜੇਕਰ ਰਾਹੂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਬੁੱਧਵਾਰ ਦੀ ਰਾਤ ਨੂੰ ਇੱਕ ਨਾਰੀਅਲ ਆਪਣੇ ਸਿਰ ਦੇ ਕੋਲੇ ਰੱਖ ਕੇ ਸੋ ਜਾਓ। ਅਗਲੇ ਦਿਨ ਉਸ ਨਾਰੀਅਲ ਨੂੰ ਕੁਝ ਦਕਸ਼ਨਾ ਦੇ ਨਾਲ ਗਣੇਸ਼ ਜੀ ਨੂੰ ਚੜਾਓ ਤੇ ਗਣੇਸ਼ ਸਰੋਤ ਦਾ ਪਾਠ ਕਰੋ। ਇਸ ਨਾਲ ਘਰ 'ਚ ਧਨ, ਖੁਸ਼ਹਾਲੀ, ਸੁੱਖ ਤੇ ਸ਼ਾਂਤੀ ਦਾ ਵਾਸ ਹੁੰਦਾ ਹੈ। ਨੰਬਰ 7, ਜ਼ਿੰਦਗੀ 'ਚ ਫੈਲੀ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਲਈ ਬੁੱਧਵਾਰ ਦੇ ਦਿਨ ਕਿੰਨਰਾਂ ਨੂੰ ਪੈਸੇ ਦਾਨ ਵਿੱਚ ਦਿਓ। ਦਾਨ ਤੋਂ ਬਾਅਦ ਉਹਨਾਂ ਤੋਂ ਕੁਝ ਪੈਸੇ ਲੈ ਕੇ ਪੂਜਾ ਵਾਲੀ ਜਗ੍ਹਾ ਤੇ ਰੱਖਦੇ ਹੋ ਤਾਂ ਇਸ ਉਪਾਅ ਨਾਲ ਸੁੱਤੀ ਹੋਈ ਕਿਸਮਤ ਜਾਗ ਜਾਂਦੀ ਹੈ। ਨੰਬਰ 8, ਜੇਕਰ ਤੁਸੀਂ ਆਪਣੇ ਵਿਆਹੁਤਾ ਜੀਵਨ 'ਚ ਮਿਠਾਸ ਭਰਨਾ ਚਾਹੁੰਦੇ ਹੋ ਤਾਂ ਬੁੱਧਵਾਰ ਦੇ ਦਿਨ ਸ਼੍ਰੀ ਗਣੇਸ਼ ਭਗਵਾਨ ਦੀ ਪੂਜਾ ਦੇ ਸਮੇਂ ਹਲਦੀ 'ਚ ਥੋੜ੍ਹਾ ਜਿਹਾ ਘਿਓ ਮਿਲਾ ਕੇ ਉਹਨਾਂ ਦੇ ਮੱਥੇ ਤੇ ਤਿਲਕ ਲਗਾਓ। ਨਾਲ ਹੀ ਉਹਨਾਂ ਦੇ ਸਾਹਮਣੇ ਘਿਓ ਦਾ ਦੀਵਾ ਜਗਾਓ। ਇਹ ਉਪਾਅ ਤੁਹਾਡੇ ਰਿਸ਼ਤੇ 'ਚ ਪ੍ਰੇਮ ਵਧਾਉਣਗੇ। ਨੰਬਰ 9, ਜੇਕਰ ਤੁਹਾਡੇ ਬਿਜ਼ਨਸ ਤੇ ਜਾਂ ਤੁਹਾਡੇ ਤੇ ਕਿਸੇ ਦੀ ਬੁਰੀ ਨਜ਼ਰ ਹੈ ਤਾਂ ਇਸ ਤੋਂ ਬਚਣ ਲਈ ਬੁੱਧਵਾਰ ਦੇ ਦਿਨ ਇੱਕ ਪੀਲੇ ਨਿੰਬੂ ਤੇ ਕਾਲੇ ਰੰਗ ਨਾਲ ਛੋਟੀਆਂ-ਛੋਟੀਆਂ ਬਿੰਦੀਆਂ ਬਣਾਓ। ਉਸ ਨਿੰਬੂ ਨੂੰ 4 ਬਰਾਬਰ ਟੁਕੜਿਆਂ 'ਚ ਕੱਟ ਲਓ ਤੇ ਕਿਸੇ ਚੌਰਾਹੇ ਤੇ ਜਾ ਕੇ ਸਾਰੀਆਂ ਦਿਸ਼ਾਵਾਂ 'ਚ ਇੱਕ-ਇੱਕ ਟੁਕੜਾ ਸੁੱਟ ਦਿਓ। ਇਹ ਉਪਾਅ ਬੁਰੀ ਨਜ਼ਰ ਤੋਂ ਬਚਾਉਣ 'ਚ ਮਦਦ ਕਰੇਗਾ। ਨੰਬਰ 10, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਮਿਠਾਸ ਦੀ ਜਗ੍ਹਾ ਮੁਸ਼ਕਲਾਂ ਨੇ ਲੈ ਲਈ ਹੈ ਤਾਂ ਰਿਸ਼ਤਿਆਂ 'ਚ ਮਜ਼ਬੂਤੀ ਲਿਆਉਣ ਤੇ ਮੁਸ਼ਕਲਾਂ ਨੂੰ ਦੂਰ ਕਰਨ ਲਈ ਬੁੱਧਵਾਰ ਦੇ ਦਿਨ ਇਸ਼ਨਾਨ ਤੋਂ ਬਾਅਦ ਇੱਕ ਇਮਲੀ ਦਾ ਪੈਕਟ ਲਓ ਤੇ ਸ਼੍ਰੀ ਗਣੇਸ਼ ਦੇ ਮੰਦਰ 'ਚ ਜਾ ਕੇ ਚੜਾਓ। ਇਸ ਤਰ੍ਹਾਂ ਕਰਨ ਨਾਲ ਜ਼ਿੰਦਗੀ 'ਚ ਸਕਾਰਾਤਮਕਤਾ ਵਧੇਗੀ। ਨੰਬਰ 11, ਜੇਕਰ ਬੁੱਧਵਾਰ ਦੇ ਦਿਨ ਤੁਹਾਨੂੰ ਸ਼ਹਿਰ ਤੋਂ ਬਾਹਰ ਯਾਤਰਾ ਤੇ ਜਾਣਾ ਹੈ ਤਾਂ ਆਪਣੀ ਯਾਤਰਾ ਨੂੰ ਸਫਲ ਤੇ ਸੁਰੱਖਿਅਤ ਬਣਾਉਣ ਲਈ ਇੱਕ ਪੀਲਾ ਨਿੰਬੂ ਆਪਣੇ ਕੋਲ ਰੱਖੋ। ਜਦੋਂ ਤੁਸੀਂ ਯਾਤਰਾ ਪੂਰੀ ਕਰਕੇ ਘਰ ਵਾਪਸ ਆਓ ਤਾਂ ਉਸ ਨਿੰਬੂ ਨੂੰ ਕਿਸੇ ਵਹਿੰਦੇ ਹੋਏ ਜਲ ਵਿੱਚ ਪ੍ਰਵਾਹਿਤ ਕਰ ਦਿਓ। ਇਹ ਉਪਾਅ ਯਾਤਰਾ ਦੌਰਾਨ ਨਕਾਰਾਤਮਕ ਊਰਜਾ ਤੋਂ ਬਚਾਉਣ 'ਚ ਮਦਦ ਕਰਦਾ ਹੈ।
ਨੰਬਰ 12, ਜੇਕਰ ਤੁਸੀਂ ਨੌਕਰੀ ਨਾਲ ਜੁੜੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਬੁੱਧਵਾਰ ਦੇ ਦਿਨ ਘਿਓ ਤੇ ਪੀਸੀ ਹੋਈ ਸ਼ੱਕਰ ਤੇ ਸਫੇਦ ਤਿਲ ਮਿਲਾ ਕੇ ਲੱਡੂ ਬਣਾਓ ਤੇ ਭਗਵਾਨ ਗਣੇਸ਼ ਜੀ ਨੂੰ ਭੋਗ ਲਗਾਓ। ਜੇਕਰ ਤੁਸੀਂ ਤਿਲ ਦੇ ਲੱਡੂ ਨਹੀਂ ਬਣਾ ਸਕਦੇ ਤਾਂ ਸਫੇਦ ਤਿਲ, ਥੋੜ੍ਹਾ ਜਿਹਾ ਘਿਓ ਤੇ ਪੀਸੀ ਹੋਈ ਸ਼ੱਕਰ ਅਲੱਗ-ਅਲੱਗ ਲੈ ਕੇ ਮੰਦਰ 'ਚ ਦਾਨ ਕਰੋ। ਇਸ ਨਾਲ ਨੌਕਰੀ ਸੰਬੰਧੀ ਪਰੇਸ਼ਾਨੀਆਂ ਦੂਰ ਹੋਣਗੀਆਂ ਤੇ ਸ਼ੁਭ ਫਲਾਂ ਦੀ ਪ੍ਰਾਪਤੀ ਹੋਵੇਗੀ। ਨੰਬਰ 13, ਜੇਕਰ ਤੁਹਾਡੀ ਔਲਾਦ ਤੁਹਾਡੀ ਕੋਈ ਗੱਲ ਨਹੀਂ ਮੰਨਦੀ ਤੇ ਹਰ ਕੰਮ 'ਚ ਆਪਣੀ ਮਨਮਾਨੀ ਕਰਦੀ ਹੈ ਤਾਂ ਉਹਨਾਂ ਨੂੰ ਆਪਣੇ ਪੱਖ ਵਿੱਚ ਕਰਨ ਤੇ ਔਲਾਦ ਨਾਲ ਜੁੜੇ ਦੂਜੇ ਸ਼ੁਭ ਲਾਭ ਸੁਨਿਸ਼ਚਿਤ ਕਰਨ ਲਈ ਬੁੱਧਵਾਰ ਨੂੰ ਕਿਸੇ ਮੰਦਰ ਜਾਂ ਧਾਰਮਿਕ ਸਥਾਨ ਤੇ ਕੰਬਲ ਦਾ ਦਾਨ ਕਰੋ। ਜੇਕਰ ਦਾਨ 'ਚ ਦਿੱਤਾ ਗਿਆ ਕੰਬਲ ਕਾਲੇ ਤੇ ਚਿੱਟੇ ਰੰਗ ਦਾ ਹੋਵੇ ਤਾਂ ਇਹ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਸਾਰੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਦੋਸਤੋ, ਇਹ ਜਾਣਕਾਰੀ ਜਨਹਿਤ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।